ਨਡਾਲਾ ਕ੍ਰਿਕਟ ਕਲੱਬ ਵੱਲੋਂ ਕਰਵਾਇਆ ਗਿਆ ਕ੍ਰਿਕਟ ਟੂਰਨਾਮੈਂਟ ਹੋਇਆ ਸੰਪੰਨ। ਨਡਾਲਾ ਕ੍ਰਿਕਟ ਕਲੱਬ ਨਡਾਲਾ ਵੱਲੋਂ ਨਡਾਲਾ ਕਾਲਜ ਦੀ ਗਰਾਊਂਡ ਵਿਖੇ ਕਰਵਾਇਆ 6 ਦਿਨਾਂ ਓਪਨ ਲੈਦਰ ਕ੍ਰਿਕਟ ਟੂਰਨਾਮੈਂਟ ਸੰਪੰਨ ਹੋ ਗਿਆ, ਜਿਸ ਵਿੱਚ ਜੋਨੀ ਕ੍ਰਿਕਟ ਕਲੱਬ ਰਾਮਗੜ੍ਹ ਨੇ ਕੱਪ ਤੇ ਕਬਜ਼ਾ ਕਰਦਿਆਂ 71,000 ਰੁਪਏ ਦਾ ਪਹਿਲਾ ਇਨਾਮ ਤੇ ਟਰਾਫੀ ਹਾਸਲ ਕੀਤੀ ਤੇ ਉਪ ਜੇਤੂ ਰਹੀ ਵਰਮਾ ਕਲੱਬ ਲੁਧਿਆਣਾ ਦੀ ਟੀਮ ਨੇ 51,000 ਰੁਪਏ ਦਾ ਨਗਦ ਇਨਾਮ ਤੇ ਸ਼ਾਨਦਾਰ ਟਰਾਫੀ ਹਾਸਲ ਕੀਤੀ। ਇਨਾਮਾਂ ਦੀ ਵੰਡ ਕਰਦਿਆਂ ਪੰਜਾਬ ਪਾਵਰ ਲਿਫਟਿੰਗ ਐਸੋਸੀਏਸ਼ਨ ਦੇ ਜਨਰਲ ਸਕੱਤਰ ਜਸਪ੍ਰੀਤ ਸਿੰਘ ਗੁਰਾਇਆ ਨੇ ਜਿੱਥੇ ਖਿਡਾਰੀਆਂ ਨੂੰ ਅਸ਼ੀਰਵਾਦ ਦਿੱਤਾ, ਉੱਥੇ ਉਹਨਾਂ ਕਲੱਬ ਦੀ ਪ੍ਰਸ਼ੰਸਾ ਕਰਦਿਆਂ ਖਿਡਾਰੀਆਂ ਨੂੰ ਹੋਰ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਪਹੁੰਚ ਕੇ ਸਮਾਜ ਸੇਵੀ ਦਲਜੀਤ ਸਿੰਘ ਨਡਾਲਾ ਨੇ ਵੀ ਟੂਰਨਾਮੈਂਟ 'ਚ ਭਾਗ ਲੈਣ ਵਾਲੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਦਿਆਂ ਟੂਰਨਾਮੈਂਟ ਦੇ ਸ਼ਾਨਦਾਰ ਪ੍ਰਬੰਧਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਦਰਸ਼ਕਾਂ ਵਾਸਤੇ ਲੱਕੀ ਡਰਾ ਕੂਪਨ ਵੀ ਕੱਢੇ ਗਏ। ਅਖੀਰ 'ਚ ਕਲੱਬ ਵੱਲੋਂ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਮਹਿਮਾਨਾਂ, ਖਿਡਾਰੀਆਂ ਤੇ ਦਰਸ਼ਕਾਂ ਦਾ ਧੰਨਵਾਦ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਡਾਲੇ ਦੀ ਮਹਾਨ ਧਰਤੀ ਦੇ ਨਡਾਲਾ ਕਾਲਜ ਦੇ ਖੇਡ ਮੈਦਾਨ ਵਿੱਚ ਦੂਜਾ ਲੈਦਰ ਕ੍ਰਿਕਟ ਟੂਰਨਾਮੈਂਟ ਮੇਰੇ ਵੀਰ ਮਨਿੰਦਰ, ਸੁੱਖੇ ਖੱਖ, ਅਜੇ ਵੱਲੋਂ ਤੇ ਲੱਕੀ ਢਿੱਲੋਂ ਵੱਲੋਂ ਕਰਵਾਇਆ ਜਾ ਰਿਹਾ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਨੌਜਵਾਨਾਂ ਨੂੰ ਸਿੱਧੇ ਰਾਹ ਪਾਉਣ ਦਾ। ਅੱਜ ਦੇ ਅਜੋਕੇ ਸਮੇਂ 'ਚ ਲੋੜ ਹੈ ਇਹੋ ਜਿਹੇ ਖੇਡ ਟੂਰਨਾਮੈਂਟ ਕਰਵਾਉਣ ਦੀ, ਤਾਂ ਜੋ ਆਪਾਂ ਆਪਣੀ ਨੌਜਵਾਨ ਪੀੜ੍ਹੀ ਨੂੰ ਚੰਗੇ ਪਾਸੇ ਲਾ ਸਕੀਏ, ਇੱਕ ਚੰਗੀ ਸੇਧ ਦੇ ਸਕੀਏ। ਅੱਜ ਦੇ ਇਸ ਟੂਰਨਾਮੈਂਟ 'ਚ ਮੁੱਖ ਤੌਰ ਤੇ ਟੀਨਾ ਨਡਾਲਾ, ਇੰਟਰਨੈਸ਼ਨਲ ਕਬੱਡੀ ਖਿਡਾਰੀ ਦਲਜੀਤ ਸਿੰਘ ਨਡਾਲਾ, ਉੱਘੇ ਕਾਂਗਰਸੀ ਆਗੂ ਬਿੱਟੂ ਖੱਖ ਜੀ, ਅਵਤਾਰ ਦੂਤਪੁਰ, ਗੁਰਪ੍ਰੀਤ ਸਿੰਘ ਸ਼ੇਪਾ ਜੀ, ਇੰਟਰਨੈਸ਼ਨਲ ਕਬੱਡੀ ਪਲੇਅਰ ਅੰਬਾ ਖੱਖ ਜੀ, ਜੋ ਇੰਟਰਨੈਸ਼ਨਲ ਪਲੇਅਰ ਨੇ, ਇਹ ਸਾਰੇ ਲੋਕ ਇਹਨਾਂ ਦੀ ਟੀਮ ਨੂੰ ਵਧਾਈ ਦੇਣ ਤੇ ਹੌਸਲਾ ਦੇਣ ਆਏ ਨੇ। ਮੇਰੀ ਇਸ ਕਲੱਬ ਨੂੰ ਕਦੀ ਵੀ ਕਿਸੇ ਵੀ ਪ੍ਰਕਾਰ ਦੀ ਸਹਾਇਤਾ ਦੀ ਲੋੜ ਹੋਵੇ ਤਾਂ ਇਹ ਬੇਝਿਜਕ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਮੈਂ ਪੂਰੇ ਕਲੱਬ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਬੁਲਾਇਆ ਤੇ ਇੰਨਾ ਮਾਣ ਸਨਮਾਨ ਦਿੱਤਾ। ਮੈਂ ਸਾਰੇ ਕਲੱਬ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਮੇਰੀ NRI ਵੀਰਾਂ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਹੈ ਕਿ ਜੇ ਨੌਜਵਾਨ ਇਹੋ ਜਿਹੇ ਵਧੀਆ ਉਪਰਾਲੇ ਕਰਾਉਂਦੇ ਨੇ ਤਾਂ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਆ ਕਰੋ, ਕਿਉਂਕਿ ਤੁਹਾਡੇ ਸਾਥ ਦੀ ਇਹਨਾਂ ਨੌਜਵਾਨਾਂ ਨੂੰ ਬਹੁਤ ਲੋੜ ਹੈ, ਤਾਂ ਹੀ ਇਹ ਇੱਕ ਆਪਣੇ ਸਮਾਜ ਨੂੰ ਇੱਕ ਚੰਗੀ ਸੇਧ ਦੇ ਸਕਣਗੇ। ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਤਾਪਮਾਨ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਮੇਰੀ ਸਾਰੇ ਦੁਨੀਆ 'ਚ ਵਸਦੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਓ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਸਾਨੂੰ ਬਹੁਤ ਹੀ ਭਿਆਨਕ ਨਤੀਜਿਆਂ ਦਾ ਸਾਹਮਣਾ ਕਰਨਾ ਪਏਗਾ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਡਾਲਾ ਕ੍ਰਿਕਟ ਕਲੱਬ ਵੱਲੋਂ ਦੂਸਰਾ ਜਿਹੜਾ ਬਹੁਤ ਵਧੀਆ ਇੱਕ ਸਟੇਟ ਲੈਵਲ ਦਾ ਟੂਰਨਾਮੈਂਟ ਕ੍ਰਿਕਟ ਦਾ ਜਿਹੜਾ ਇੱਥੇ ਆਰਗੇਨਾਈਜ਼ ਕੀਤਾ ਗਿਆ। ਬਹੁਤ ਅੱਛੇ ਪ੍ਰਬੰਧ ਦੇਖਣ ਨੂੰ ਮਿਲੇ, ਬਹੁਤ ਵਧੀਆ ਚੋਟੀ ਦੇ ਪਲੇਅਰ ਜਿਹੜੇ IPL ਦੇ ਵਿੱਚ, ਅੰਡਰ 19 ਦੇ ਵਿੱਚ ਇੰਡੀਆ ਖੇਡਣ ਵਰਗੇ ਜਿਹੜੇ ਪਲੇਅਰ ਸੀ, ਉਹ ਇੱਥੇ ਨਡਾਲੇ ਦੀ ਗਰਾਊਂਡ ਦੇ ਵਿੱਚ ਆ ਕੇ ਉਹਨਾਂ ਨੇ ਆਪਦੀ ਖੇਡ ਦਾ ਜਿਹੜਾ ਮੁਜ਼ਾਹਰਾ ਕੀਤਾ ਹੈ। ਔਰ ਮੈਂ ਸੁਣਦਾ ਪਿਆ ਸੀ, ਦੇਖਣ ਦਾ ਮੌਕਾ ਘੱਟ ਮਿਲਿਆ, ਅੱਜ ਫਾਈਨਲ ਮੈਚ ਹੀ ਦੇਖਿਆ। ਬਹੁਤ ਵਧੀਆ ਪ੍ਰਬੰਧ, ਜਿੱਥੇ ਰਿਫਰੈਸ਼ਮੈਂਟ ਦਾ ਬਹੁਤ ਖਾਸ ਪ੍ਰਬੰਧ ਸੀ, ਪਲੇਅਰਾਂ ਦੇ ਵਾਸਤੇ ਉਹਨਾਂ ਦੇ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਔਰ ਬਹੁਤ ਵਧੀਆ ਜਿਹੜਾ, ਕਿਉਂਕਿ ਗਰਮੀ ਦਾ ਬਹੁਤ ਵੱਡਾ ਜਿਹੜਾ ਪ੍ਰਕੋਪ ਚੱਲਦਾ ਪਿਆ ਸੀ, ਉਹਦੇ ਮੱਦੇਨਜ਼ਰ ਕਿਸੇ ਵੀ ਦਰਸ਼ਕ ਵੀਰ ਨੂੰ, ਕਿਸੇ ਵੀ ਪਲੇਅਰ ਨੂੰ ਔਰ ਕਿਸੇ ਵੀ ਪ੍ਰਬੰਧਕ ਨੂੰ ਕੋਈ ਖਾਣ ਪੀਣ ਵੱਲੋਂ ਕੋਈ ਕਮੀ ਇਸ ਗਰਾਊਂਡ ਦੇ ਵਿੱਚ ਨਹੀਂ ਦੇਖਣ ਨੂੰ ਮਿਲੀ। ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਲਾਈਵ ਇਹ ਟੂਰਨਾਮੈਂਟ ਜਿਹੜਾ ਸਾਰੇ ਵਰਲਡ ਦੇ ਵਿੱਚ ਵਿਖਾਇਆ ਗਿਆ। ਮੈਂ ਸਾਰੀ ਪ੍ਰਬੰਧਕ ਟੀਮ ਨੂੰ, ਮਨਮਿੰਦਰ ਜੀ ਨੂੰ, ਅਜੇ ਜੀ ਨੂੰ, ਸੁੱਖਾ ਖੱਖ ਜੀ ਨੂੰ, ਸਪੈਸ਼ਲ ਤੌਰ ਤੇ ਮਾਣਾ ਜੀ ਨੂੰ ਔਰ ਸਾਰਿਆਂ ਨੂੰ ਜਿਨ੍ਹਾਂ ਨੇ ਵੀ ਇਸ ਟੂਰਨਾਮੈਂਟ ਦੇ ਵਿੱਚ ਯੋਗਦਾਨ ਪਾਇਆ, ਲੱਕੀ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਔਰ ਆਸ ਉਮੀਦ ਕਰਦਾ ਇਹ ਜਿਹੜਾ ਟੂਰਨਾਮੈਂਟ ਅੱਗੇ ਤੋਂ ਹੋਰ ਵਧੀਆ ਤਰੀਕੇ ਦੇ ਨਾਲ ਇੱਥੇ ਹੋਵੇ ਔਰ ਵਧੀਆ ਵਧੀਆ ਜਿਹੜੇ ਪਲੇਅਰ ਨੇ ਇਸ ਗਰਾਊਂਡ ਦੇ ਵਿੱਚ, ਨਡਾਲੇ ਦੇ ਵਿੱਚ ਖਾਸ ਕਰਕੇ ਪਹੁੰਚਣ ਤੇ ਆਪਦੀ ਖੇਡ ਦਾ ਮੁਜ਼ਾਹਰਾ ਕਰਨ ਔਰ ਲੋਕਾਂ ਦਾ ਐਂਟਰਟੇਨਮੈਂਟ ਕਰਨ ਔਰ ਸਾਡੇ ਜਿਹੜੇ ਬੱਚੇ ਨੇ, ਯੰਗਸਟਰ ਨੇ, ਉਹ ਵੀ ਇਹਨਾਂ ਖੇਡ ਮੇਲਿਆਂ ਦੇ ਨਾਲ, ਇਹਨਾਂ ਟੂਰਨਾਮੈਂਟਾਂ ਨੂੰ ਵੇਖ ਕੇ ਗਰਾਊਂਡ ਦੇ ਨਾਲ ਜੁੜਨ ਅਤੇ ਤੰਦਰੁਸਤੀ ਦੇ ਵਿੱਚ ਇੱਕ ਦੇਸ਼ ਦੀ ਵਿਕਸਿਤ ਹੋਣ ਦੇ ਵਿੱਚ ਆਪਣਾ ਯੋਗਦਾਨ ਪਾਉਣ। ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਫਿਰ ਸਾਡੀ ਗੁਰਾਇਆ ਟੀਮ ਨਡਾਲਾ ਦੀ ਕਾਲਜ ਦੀ ਗਰਾਊਂਡ ਵਿੱਚ ਪਹੁੰਚੇ ਹਾਂ, ਜੋ ਕਿ ਕ੍ਰਿਕਟ ਦਾ ਬਹੁਤ ਆਨੰਦ ਆਇਆ ਔਰ ਇਹਨਾਂ ਦੀ ਸਾਰੇ ਵਰਕਰਾਂ ਦੀ ਬਹੁਤ ਤਗੜੀ ਮਿਹਨਤ ਆ ਕਿ ਇਹ 5-7 ਦਿਨ ਤੋਂ ਲਗਾਤਾਰ ਇਹ ਜਿਹੜਾ ਕ੍ਰਿਕਟ ਮੈਚ ਕਰਵਾ ਰਹੇ ਆ ਔਰ ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਸਾਡੇ ਨਡਾਲਾ 'ਚ ਕੋਈ ਨਾ ਕੋਈ ਇਹੋ ਜਿਹਾ ਪ੍ਰੋਗਰਾਮ ਜਿਹੜਾ ਕਿ ਚੱਲਦਾ ਰਹਿੰਦਾ ਕਿ ਖੇਡ ਪ੍ਰੇਮੀਆਂ ਵਾਸਤੇ। ਔਰ ਜਿੱਦਾਂ ਜਸਪ੍ਰੀਤ ਗੁਰਾਇਆ ਜੀ ਨੇ ਦੱਸਿਆ ਕਿ ਇਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਆ। ਔਰ ਮੈਂ ਜਿੱਦਾਂ ਇਹਨਾਂ ਦੱਸਿਆ ਕਿ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਔਰ ਗਾਂਹ ਜਦੋਂ ਮੌਸਮ ਬਰਸਾਤਾਂ ਦਾ ਮੌਸਮ ਆਊਗਾ, ਉਹ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਹੈ, ਜਿੱਦਾਂ ਉਹ ਖੇਡਾਂ ਦੇ ਨਾਲ ਨਾਲ ਇੱਦਾਂ ਖੇਡਾਂ ਕਰਾ ਕੇ ਲੋਕਾਂ ਨੂੰ ਮਨੋਰੰਜਨ ਪੂਰਾ ਕਰਦੇ ਆ ਔਰ ਉਹ ਰੁੱਖ ਵੀ ਜ਼ਰੂਰ ਲਾਏ ਜਾਣ, ਤਾਂ ਕਿ ਰੁੱਖ ਲਾਉਣੇ ਬਹੁਤ ਜ਼ਰੂਰੀ ਹੋ ਗਏ ਆ। ਅਗਰ ਆਪਾਂ ਰੁੱਖ ਨਹੀਂ ਲਗਾਉਂਦੇ ਤੇ ਗਾਂਹ ਗਰਮੀ ਜਿਹੜੀ ਆ ਦਿਨੋਂ ਦਿਨ ਵਧੂਗੀ। ਔਰ ਸਾਰਿਆਂ ਨੂੰ ਅਪੀਲ ਹੈ ਕਿ ਦੋ ਦੋ ਚਾਰ ਚਾਰ ਰੁੱਖ ਹਰ ਇੱਕ ਬੰਦਾ ਜ਼ਰੂਰ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਸਾਰੇ ਮੇਰੇ ਟੀਮ ਮੈਂਬਰਾਂ ਦਾ, ਜੋ ਜਸਪ੍ਰੀਤ ਜੀ ਗੁਰਾਇਆ ਜੀ, ਬਿੱਟੂ ਖੱਖ ਜੀ, ਸ਼ਿਵ ਭਾਜੀ, ਜੋ ਵੀ ਮੇਰੇ ਪਤਵੰਤੇ ਸੱਜਣ ਆਏ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡਾ ਇਹ ਟੂਰਨਾਮੈਂਟ ਸੰਪੂਰਨ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਤੇ ਦੂਜਾ, ਜਿੰਨੇ ਸਾਡੇ ਕਲੱਬ ਦੇ ਮੈਂਬਰ ਆ, ਉਹਨਾਂ ਨੇ ਸਾਡਾ ਟੂਰਨਾਮੈਂਟ, ਜੇ ਉਹ ਨਾ ਹੁੰਦੇ ਤੇ ਸ਼ਾਇਦ ਸਾਡਾ ਟੂਰਨਾਮੈਂਟ ਨਾ ਪੂਰਾ ਹੁੰਦਾ, ਕਿਉਂਕਿ ਮੌਸਮ ਨੂੰ ਦੇਖਦਿਆਂ ਕਈ ਵਾਰੀ ਮੀਂਹ ਵੀ ਆਇਆ ਤੇ ਕਈ ਵਾਰੀ ਹਨੇਰੀ ਵੀ ਆਈ, ਜਿਹਦੇ ਕਰਕੇ ਸਾਨੂੰ ਰਾਤ ਨੂੰ 12-12, 1-1 ਵਜੇ ਆ ਕੇ ਵੀ ਇਹ ਸਾਰਾ ਕੁਝ ਕਰਨਾ ਪਿਆ।
ਤੇ ਸਾਡਾ ਇਸ ਟੂਰਨਾਮੈਂਟ ਕਰਾਉਣ 'ਚ ਸਭ ਤੋਂ ਵੱਡਾ ਰੋਲ NRI ਵੀਰਾਂ ਦਾ ਸੀ, ਜਿਹਨਾਂ ਨੇ ਸਾਨੂੰ ਤਨੋਂ ਮਨੋਂ ਤੇ ਧਨੋਂ ਦੇ ਨਾਲ ਪੂਰੀ ਸਪੋਰਟ ਕੀਤੀ ਤੇ ਸਾਡਾ ਟੂਰਨਾਮੈਂਟ ਪੂਰਾ ਸਿਰੇ ਚੜ੍ਹਿਆ। ਤੇ ਬਾਕੀ ਮੈਂ ਜਸਵੀਰ ਗੁਰਾਇਆ ਜੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹਨਾਂ ਨੇ ਇੱਥੇ ਆ ਕੇ ਸ਼ਿਰਕਤ ਕਰਕੇ ਇਨਾਮਾਂ ਦੀ ਵੰਡ ਕੀਤੀ ਜੀ।
ਜੇਤੂ ਖਿਡਾਰੀਆਂ ਨੂੰ ਕਿਹੜੇ ਇਨਾਮ ਦਿੱਤੇ ਗਏ ਨੇ?
ਦੇਖੋ ਜੀ, ਪਹਿਲੇ ਨੰਬਰ ਤੇ ਜੇਤੂ ਟੀਮ ਸੀਗੀ ਜੋਨੀ ਕਲੱਬ, ਜਿਨ੍ਹਾਂ ਨੂੰ 71,000 ਨਾਲ ਸਨਮਾਨਿਤ ਕੀਤਾ ਗਿਆ ਜੀ, ਤੇ ਦੂਸਰੀ ਟੀਮ ਜੇਤੂ ਰਹੀ ਆ ਜੀ ਵਰਮਾ ਕਲੱਬ ਲੁਧਿਆਣਾ, ਜਿਨ੍ਹਾਂ ਨੂੰ 51,000 ਨਾਲ ਸਨਮਾਨਿਤ ਕੀਤਾ ਗਿਆ ਜੀ। ਹਾਂਜੀ।